ਡੋਨਾਲਡ ਟਰੰਪ ਇੱਕ ਇਹੋ ਜਿਹਾ ਸ਼ਖਸ ਹੈ ਜਿਹੜਾ ਆਪਣੇ ਮਨ ਜਿਹੜੀ ਗੱਲ ਆਉਂਦੀ ਆ, ਉਹਨੂੰ ਲਾਗੂ ਕਰਨ ਦੀ ਕੋਸ਼ਿਸ਼ ਕਰਦਾ। ਅਮਰੀਕਾ ਦੇ ਵਿੱਚ ਉਹਨੇ ਪੂਰਾ ਸਿਸਟਮ ਹਿਲਾ ਰੱਖਿਆ। ਉਹਨੇ ਇਹੋ ਜਿਹੀਆਂ ਚੀਜ਼ਾਂ ਲਾਗੂ ਕਰਤੀਆਂ ਜਿਹੜੀਆਂ ਪਹਿਲਾਂ ਵਾਲੇ ਰਾਸ਼ਟਰਪਤੀਆਂ ਨੇ ਕਦੇ ਸੋਚੀਆਂ ਵੀ ਨਹੀਂ ਸੀਗੀਆਂ। ਉਹ ਇੱਕ ਪਾਸੇ ਇਹ ਗੱਲ ਕਹਿੰਦਾ ਕਿ ਮੈਂ ਅਮਰੀਕਾ ਦੇ ਲੋਕਾਂ ਦੇ ਹੱਕਾਂ ਨੂੰ ਬਚਾਉਣ ਵਾਸਤੇ ਇਹ ਕੰਮ ਕਰ ਰਿਹਾ, ਪਰ ਹਕੀਕਤ ਇਹ ਹੈ ਕਿ ਉਹ ਸਨਕੀ ਹੋ ਚੁੱਕਿਆ। ਉਹਨੇ ਪਤਾ ਨਹੀਂ ਕਿਹਦੇ ਲਈ ਕੀ ਫੈਸਲਾ ਲੈ ਦੇਣਾ, ਕਿਸੇ ਨੂੰ ਕੁਝ ਨਹੀਂ ਪਤਾ। ਕਦੋਂ ਕਿਹਦਾ ਕਿੰਨਾ ਨੁਕਸਾਨ ਕਰ ਦੇਣਾ, ਉਹਨੇ ਕੁਝ ਨਹੀਂ ਪਤਾ। ਉਹਨੇ ਟੈਰਿਫ ਲਗਾ ਕੇ ਉਹਨੇ ਇਹ ਨਹੀਂ ਹੈ ਕਿ ਇਕੱਲੇ ਭਾਰਤ ਦੇ ਲੋਕਾਂ ਦਾ ਨੁਕਸਾਨ ਕੀਤਾ, ਉਹਨੇ ਆਪਣੇ ਲੋਕਾਂ ਦਾ ਵੀ ਨੁਕਸਾਨ ਕੀਤਾ। ਉਹਨਾਂ ਦੇ ਲੋਕਾਂ ਨੂੰ ਵੀ ਸਸਤੀਆਂ ਦਵਾਈਆਂ ਮਿਲਦੀਆਂ ਸਨ। ਇਹ ਆਉਣ ਵਾਲਾ ਸਮਾਂ ਦੱਸੂਗਾ ਕਿ ਕਿਹੜੀ ਚੀਜ਼ ਨਾਲ ਕਿੰਨਾ ਨੁਕਸਾਨ ਹੋ ਰਿਹਾ, ਪਰ ਇਹ ਬੰਦਾ ਬਹੁਤ ਵੱਡਾ ਵਿਸ਼ਵ ਦੇ ਮੰਚ ਤੇ ਵਿਸ਼ਵ ਦੇ ਲੋਕਾਂ ਦਾ ਨੁਕਸਾਨ ਕਰ ਰਿਹਾ। ਹੁਣ ਆਪਣੇ ਜਿਹੜੇ ਡਿਫੈਂਸ ਮਿਨਿਸਟਰ ਪੀਟ Hegseth ਤੋਂ ਉਹਨਾਂ ਨੇ ਫੈਸਲਾ ਕਰਵਾਇਆ ਕਿ ਆਰਮੀ 'ਚ ਡਿਸਪਲਿਨ ਲਿਆਂਦਾ ਜਾਊਗਾ। 2010 ਦੇ ਵਿੱਚ ਆਰਮੀ ਜਾਂ ਜਿਵੇਂ ਉਸ ਤੋਂ ਪਹਿਲਾਂ ਸੀਗੀ, ਜਿਹੜਾ ਸਿਸਟਮ ਸੀ, ਜਿਹੜੀ ਰੂਲਿੰਗ ਸੀਗੀ, ਅਖੇ ਉਹਦੇ ਹਿਸਾਬ ਨਾਲ ਕੰਮ ਕੀਤਾ ਜਾਊਗਾ। ਮੋਟੇ ਜਿਹੜੇ ਲੋਕ ਹੈ ਆਰਮੀ ਦੇ ਵਿੱਚ, ਉਹਨਾਂ ਨੂੰ ਵਾਰਨਿੰਗ ਦੇਤੀ ਹੈ ਕਿ ਤੁਸੀਂ ਆਪਦਾ weight ਘਟਾਓ, ਤੁਹਾਡੇ ਵੱਧ weight ਨਾਲ ਕਿਤੇ ਵੀ ਆਰਮੀ ਨੂੰ ਨੁਕਸਾਨ ਹੋ ਸਕਦਾ। ਦੂਜੇ ਨੰਬਰ ਤੇ ਉਹਨਾਂ ਨੇ ਇਹ ਕਹਿਤਾ, ਕਹਿੰਦਾ ਕਿ ਆਰਮੀ ਦੇ ਵਿੱਚ ਦਾੜੀ ਨਹੀਂ ਚੱਲੂਗੀ। ਇਹਦੇ ਵਿੱਚ ਹੁਣ ਸਿੱਖ ਵੀ ਆਉਂਦੇ ਆ, ਇਹ 'ਚ ਆਰਥੋਡਾਕਸ ਯਹੂਦੀ ਵੀ ਆਉਂਦੇ ਆ ਤੇ ਇਹ 'ਚ ਮੁਸਲਮਾਨ ਵੀ ਆਉਂਦੇ ਆ। ਲੋਕਾਂ ਦੇ ਵਿੱਚ ਬੇਹੱਦ ਜ਼ਿਆਦਾ ਰੋਸ ਹੈ ਇਸ ਚੀਜ਼ ਨੂੰ ਲੈ ਕੇ। ਸਿੱਖ ਜਥੇਬੰਦੀਆਂ ਦੇ ਵਿੱਚ ਰੋਸ ਹੈ, ਉਹਨਾਂ ਦੇਸ਼ਾਂ ਦੇ ਨਾਗਰਿਕਾਂ ਵਿੱਚ ਭਾਰੀ ਰੋਸ ਹੈ ਜਿਹੜੇ ਉੱਥੇ ਰਹਿੰਦੇ ਨੇ ਤੇ ਉਹ ਆਪਣੇ ਜਿਹੜੇ ਮੁੱਢਲੇ ਦੇਸ਼ ਆ ਜਿੱਥੋਂ ਆਏ ਆ, ਉਹਨਾਂ ਦੇਸ਼ਾਂ 'ਚ ਵੀ ਰੋਸ ਆ। ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਇਹ ਉਹਨਾਂ ਦੀ ਧਾਰਮਿਕ ਆਜ਼ਾਦੀ ਤੇ ਸਿੱਧੀ ਤਲਵਾਰ ਹੈ। ਲੋਕਾਂ ਦੇ ਜਿਹੜੇ ਕਨਸਟੀਟਿਊਸ਼ਨਲ ਰਾਈਟ ਹੈ, ਉਹਨਾਂ ਤੇ ਸਿੱਧੀ ਤਲਵਾਰ ਲਟਕੀ ਹੈ। ਹੁਣ ਇਹ ਅਮਰੀਕਾ ਦੇ ਵਿੱਚ ਹੋ ਰਿਹਾ, ਆਪਾਂ ਨੂੰ ਯਕੀਨ ਨਹੀਂ ਹੋ ਰਿਹਾ। ਜੇ ਇਹ ਗੱਲ ਚੀਨ 'ਚ ਹੁੰਦੀ, ਰੂਸ 'ਚ ਹੁੰਦੀ ਜਾਂ ਕਿਸੇ ਤਾਨਾਸ਼ਾਹ ਦੇਸ਼ ਵਿੱਚ ਹੁੰਦੀ ਤਾਂ ਆਪਾਂ ਮੰਨਦੇ, ਪਰ ਅਮਰੀਕਾ ਦੇ ਵਿੱਚ ਇਹ ਹੋ ਰਿਹਾ, ਇਹ ਕਿਸੇ ਦੇ ਮੰਨਣ ਵਿੱਚ ਨਹੀਂ ਆ ਰਿਹਾ। ਸਿੱਖ ਕੋਲੀਸ਼ਨ ਨੇ ਇਹਦੀ ਨਿੰਦਾ ਕੀਤੀ ਹੈ। ਨਿੰਦਾ ਤਾਂ ਬਾਕੀ ਸਾਰੇ ਕਰ ਰਹੇ ਆ, ਕੋਈ ਵੀ ਬੰਦਾ ਇਹ ਨਹੀਂ ਹੈ ਇਸ ਚੀਜ਼ ਤੋਂ ਅਛੂਤਾ ਨਹੀਂ ਹੈ। 60 ਦਿਨ ਦਾ ਪਲਾਨ ਬਣਾਇਆ ਗਿਆ, ਫਿਰ 90 ਦਿਨ ਦੇ ਵਿੱਚ ਕੰਪਲੀਟ ਤੌਰ ਤੇ ਲਾਗੂ ਕਰਨ ਲਈ ਕਿਹਾ ਗਿਆ। ਹੁਣ ਕਈਆਂ ਸਿੱਖਾਂ ਨੇ ਸੋਸ਼ਲ ਮੀਡੀਆ ਤੇ ਆ ਕੇ ਕਹਿਤਾ, ਜਿਹੜੇ ਆਰਮੀ ਦੇ ਵਿੱਚ ਹੈ, ਕਹਿੰਦੇ ਦਾੜੀ ਮੇਰੀ ਪਹਿਚਾਣ ਹੈ, ਵਾਲ ਮੇਰੀ ਪਹਿਚਾਣ ਹੈ, ਮੈਂ ਆਪਣਾ ਧਰਮ ਚੁਣਾਂਗਾ, ਮੈਂ ਅਮਰੀਕਾ ਦੀ ਨੌਕਰੀ ਨੂੰ ਠੋਕਰ ਮਾਰਦਾ। ਸਿੱਖਾਂ ਦੇ ਲਈ ਵਾਲ ਉਹਨਾਂ ਦੇ ਅੰਗ ਹੈ ਤੇ ਸਿੱਖ ਕਦੇ ਅੰਗ ਨਹੀਂ ਕਟਾਉਂਦੇ। ਡੋਨਾਲਡ ਟਰੰਪ ਨੂੰ ਸ਼ਾਇਦ ਇਹ ਗੱਲ ਨਹੀਂ ਪਤਾ ਹੋਊਗੀ। ਜੇ ਪਤਾ ਹੋਊਗੀ ਤਾਂ ਜਾਣਬੁੱਝ ਕੇ ਉਹ ਖਿਲਵਾੜ ਕਰ ਰਿਹਾ। ਜੇ ਉਹਦੀ ਮੋਦੀ ਨਾਲ ਦੁਸ਼ਮਣੀ ਹੈ, ਮੋਦੀ ਨੇ ਉਹਦੀਆਂ ਗੱਲਾਂ ਨਹੀਂ ਮੰਨੀਆਂ, ਤੇ ਉਹ ਜਾਣਬੁੱਝ ਕੇ ਭਾਰਤੀ ਲੋਕਾਂ ਨੂੰ ਟਾਰਗੇਟ ਕਰ ਰਿਹਾ। ਵੈਸੇ ਯਹੂਦੀ ਵੀ ਉਹਦੇ ਮਿੱਤਰ ਹੈਗੇ ਆ, ਬਹੁਤ ਪੁਰਾਣੇ ਮਿੱਤਰ ਆ ਯਹੂਦੀ। ਜੇ ਇਹ ਗੱਲ ਯਹੂਦੀਆਂ ਤੇ ਵੀ ਆਈ ਹੈ ਤਾਂ ਇਹਦਾ ਮਤਲਬ ਇਹ ਸਿੱਖ ਇਕੱਲੇ ਨਹੀਂ। ਫਿਰ ਪਾਕਿਸਤਾਨ ਦੇ ਜਨਰਲ ਮੁਨੀਰ ਨਾਲ ਤੇ ਸ਼ਹਿਬਾਜ਼ ਨਾਲ, ਪ੍ਰਧਾਨ ਮੰਤਰੀ ਨਾਲ ਉਹਨਾਂ ਦੀ ਕਾਫੀ ਯਾਰੀ ਦੋਸਤੀ ਗੂੜ੍ਹੀ ਹੈ, ਤੇ ਜੇ ਉਹ ਮੁਸਲਮਾਨਾਂ ਤੇ ਵੀ ਕਰ ਰਿਹਾ ਤੇ ਇਹਦਾ ਮਤਲਬ ਤਲਵਾਰ ਸਾਰਿਆਂ ਤੇ ਡਿੱਗੀ ਹੈ, ਇਕੱਲੇ ਸਿੱਖ ਨਹੀਂ ਹਨ। ਉਹ ਮੁਸਲਮਾਨ ਤੇ ਯਹੂਦੀ ਉਹਨਾਂ ਦੀ ਸੈਨਾ ਵਿੱਚ ਜ਼ਿਆਦਾ ਸਿੱਖਾਂ ਦੇ ਨਾਲੋਂ। ਤੁਹਾਨੂੰ ਇਹ ਵੀ ਪਤਾ ਹੋਣਾ ਕਿ ਅਮਰੀਕਾ ਦੀ ਫੌਜ ਦੇ ਵਿੱਚ ਸਿੱਖਾਂ ਦਾ ਇਤਿਹਾਸ ਕਾਫੀ ਲੰਮਾ ਤੇ ਪੁਰਾਣਾ ਹੈ। ਸਭ ਤੋਂ ਪਹਿਲਾਂ 1917 ਦੇ ਵਿੱਚ ਭਗਤ ਸਿੰਘ ਥਿੰਦ ਹੋਰਾਂ ਨੇ ਅਮਰੀਕੀ ਫੌਜ 'ਚ ਭਰਤੀ ਹੋ ਕੇ ਉੱਥੇ ਸੇਵਾ ਸ਼ੁਰੂ ਕੀਤੀ। ਉਹਨਾਂ ਦੇ ਲਈ ਵੱਖ ਰੂਲ ਬਣਾਏ ਗਏ, ਐਕਸੈਪਸ਼ਨ ਦੇ ਵਿੱਚ ਉਹਨਾਂ ਨੇ ਕੰਮ ਕੀਤਾ। ਉਹ ਪੱਗ ਬੰਨ੍ਹ ਸਕਦੇ ਸੀ, ਦਾੜ੍ਹੀ ਰੱਖ ਸਕਦੇ ਸੀ। ਪਰ ਜਿਵੇਂ ਜਿਵੇਂ 80 ਦਾ ਦਹਾਕਾ ਆਇਆ, ਇਹ ਸਾਰੇ ਕਾਨੂੰਨ ਵਾਪਸ ਲਏ ਗਏ, ਸਖਤਾਈ ਕਰ ਦਿੱਤੀ ਗਈ ਪੂਰੀ। ਇਹ ਸਖਤਾਈ 2010 ਤੱਕ ਚੱਲੀ। 2010 ਤੋਂ ਬਾਅਦ ਫਿਰ ਇਸ ਨੂੰ ਰਿਲੈਕਸ ਕਰ ਦਿੱਤਾ ਗਿਆ। ਇਹ ਸਾਰਾ ਮਿਲਟਰੀ ਦੇ ਵਿੱਚ ਇਤਿਹਾਸ ਹੈ। 2010 ਦੇ ਵਿੱਚ ਸਥਿਤੀ ਬਦਲ ਗਈ ਜਦੋਂ ਦੋ ਸਿੱਖ ਅਧਿਕਾਰੀ ਕੈਪਟਨ ਸਿਮਰਨਪ੍ਰੀਤ ਲਾਂਬਾ ਤੇ ਮੇਜਰ ਕਮਲਜੀਤ ਸਿੰਘ ਕਲਸੀ, ਇਹਨਾਂ ਨੂੰ ਦੋਨਾਂ ਨੂੰ ਧਾਰਮਿਕ ਛੂਟ ਦਿੱਤੀ ਤੇ ਇਹਨਾਂ ਨੂੰ ਭਰਤੀ ਕੀਤਾ ਗਿਆ। ਫਿਰ 2017 ਦੇ ਵਿੱਚ ਹੋਰ ਚਿੰਨ੍ਹ ਜਿਹੜੇ ਹੁੰਦੇ ਆ, ਜਿਵੇਂ ਕੜਾ ਲਗਾ ਲਓ ਜਾਂ ਧਾਰਮਿਕ ਪ੍ਰਤੀਕ ਹੁੰਦੇ ਆ, ਇਹਨਾਂ ਨੂੰ ਅਨੁਮਤੀ ਦਿੱਤੀ ਗਈ, ਇਹ ਫੌਜ 'ਚ ਲਾਗੂ ਹੋ ਗਏ। ਪਰ ਜਿਵੇਂ ਫਿਰ ਟਰੰਪ ਹੁਣ ਆ ਰਿਹਾ, ਟਰੰਪ ਹਾਵੀ ਹੋ ਰਿਹਾ, ਛਾ ਰਿਹਾ, ਆਪਣੇ ਫੈਸਲਿਆਂ ਨੂੰ ਲੋਕਾਂ ਤੇ ਥੋਪ ਰਿਹਾ, ਹੁਣ ਇਹ ਚੀਜ਼ਾਂ ਫਿਰ ਵਾਪਸ ਆ ਗਈਆਂ। ਜਿਹੜੀ ਇਹ ਰਿਪਬਲਿਕਨ ਪਾਰਟੀ ਹੈ, ਇਹ ਬਹੁਤ ਹੀ ਕੰਜ਼ਰਵੇਟਿਵ ਹੈ, ਇਹ ਆਪਣੇ ਦਾਇਰੇ ਵਿੱਚ ਰਹਿਣਾ ਪਸੰਦ ਕਰਦੀ ਹੈ। ਇਸੇ ਕਰਕੇ ਇਹਨਾਂ ਨੇ ਬਾਹਰੋਂ ਆਉਣ ਵਾਲੇ ਲੋਕਾਂ ਤੇ ਵੀ ਇਮੀਗ੍ਰੇਸ਼ਨ ਤੇ ਰੋਕ ਲਗਾ ਦਿੱਤੀ। ਇਹ ਅਮਰੀਕਾ ਦੇ ਲੋਕਾਂ ਦੇ ਲਈ ਕੰਮ ਕਰਨਾ ਚਾਹੁੰਦੇ ਆ, ਪਰ ਇਹ ਗੱਲ ਭੁੱਲ ਚੁੱਕੇ ਆ ਕਿ ਬਹੁਤ ਸਾਰੇ ਲੋਕਾਂ ਨੇ ਅਮਰੀਕਾ ਦੀ ਆਜ਼ਾਦੀ ਦੇ ਵਿੱਚ, ਅਮਰੀਕਾ ਦੀ ਤਰੱਕੀ ਦੇ ਵਿੱਚ ਰੋਲ ਪਾਇਆ, ਯੋਗਦਾਨ ਪਾਇਆ। ਉਸ ਯੋਗਦਾਨ ਨੂੰ ਟਰੰਪ ਭੁਲਾ ਰਿਹਾ। ਇਹਨੂੰ ਆਉਣ ਵਾਲੇ ਸਮੇਂ ਦੇ ਵਿੱਚ ਨਤੀਜੇ ਮਿਲਣਗੇ। ਇਹਨਾਂ ਦੀ ਇਕਨੋਮੀ ਤੇ, ਇਹਨਾਂ ਦੀ ਆਰਮੀ ਦੇ ਵਿੱਚ ਜਿਹੜੇ ਨੌਜਵਾਨ ਸੇਵਾ ਕਰ ਰਹੇ ਵੱਖ-ਵੱਖ ਦੇਸ਼ਾਂ ਦੇ, ਇਹਨੂੰ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਘਾਤਕ ਨਤੀਜੇ ਮਿਲਣਗੇ, ਕਿਉਂਕਿ ਰੇਸਿਜ਼ਮ ਜੋ ਨਸਲਵਾਦ ਇਹ ਆਰਮੀ ਦੇ ਵਿੱਚ ਵੀ ਹੁਣ ਲੈ ਆਇਆ, ਇਹ ਬਹੁਤ ਦੂਰ ਤੱਕ ਜਾਊਗੀ, ਕਿਉਂਕਿ ਅਫਸਰ ਫੋਰਸ ਕਰਨਗੇ ਸਾਰੇ ਮੁਲਾਜ਼ਮਾਂ ਨੂੰ ਕਿ ਬਈ ਸ਼ੇਵ ਕਰੋ। ਉਹ ਚੋਂ ਸਿਰਫ ਟਾਕਰਾ ਹੋਵੇਗਾ, ਕਿਉਂਕਿ ਜਿਹੜੇ ਆਰਥੋਡਾਕਸ ਲੋਕ ਹੈਗੇ ਆ, ਯਹੂਦੀ ਆਰਥੋਡਾਕਸ ਜਾਂ ਸਿੱਖ ਧਰਮ ਨੂੰ ਮੰਨਣ ਵਾਲੇ ਜਿਹੜੇ ਫੌਜੀ ਆ, ਉਹ ਨਾ ਕਰਨਗੇ। ਉੱਥੇ ਫਿਰ ਰਿਜ਼ਾਈਨ ਹੋਣਗੇ, ਜਾਂ ਉਹ ਧਰਮ ਨੂੰ ਚੁਣਨਗੇ ਜਾਂ ਰੈਜ਼ਿਗਨੇਸ਼ਨ ਪਾਉਣਗੇ, ਇੱਕ ਚੀਜ਼ ਹੋਊਗੀ। ਇਹਦੇ ਨਾਲ ਦੇਸ਼ ਦਾ ਤਾਣਾ ਬਾਣਾ ਹੋਰ ਜ਼ਿਆਦਾ ਉਲਝੂਗਾ। ਆਪਾਂ ਤਾਂ ਇਹ ਉਮੀਦ ਕਰਦੇ ਹਾਂ ਕਿ ਕਦੋਂ ਟਰੰਪ ਦਾ ਸਮਾਂ ਪੂਰਾ ਆਵੇ, ਸਮਾਂ ਪੂਰਾ ਹੋਵੇ ਤੇ ਟਰੰਪ ਆਪਣਾ ਰਾਜ ਸਿੰਘਾਸਨ ਛੱਡ ਕੇ ਆਪਦੇ ਕਿੱਤੇ 'ਚ ਲੱਗੇ। ਇਹ ਬੰਦਾ ਪੂਰੇ ਵਿਸ਼ਵ ਦੀ ਸ਼ਾਂਤੀ ਲਈ ਬਹੁਤ ਵੱਡਾ ਖਤਰਾ। ਇਹ ਬੰਦਾ ਵਿਸ਼ਵ ਨੂੰ ਕਈ ਭਾਗਾਂ ਵਿੱਚ ਵੰਡ ਦੇਊਗਾ। ਜਿਵੇਂ ਨਰਿੰਦਰ ਮੋਦੀ ਕੋਲੇ ਹਿੰਮਤ ਹੈ, ਉਹ ਭਾਰਤ ਨੂੰ ਦੋ ਭਾਗਾਂ ਵਿੱਚ ਵੰਡ ਰਿਹਾ ਹੈ, ਹਿੰਦੂ ਮੁਸਲਮ ਕਰਕੇ ਵੰਡ ਰਿਹਾ ਹੈ, ਉਵੇਂ ਟਰੰਪ ਕੋਲੇ ਹਿੰਮਤ ਹੈ ਕਿ ਉਹ ਵਿਸ਼ਵ ਨੂੰ ਦੋ ਤਿੰਨ ਭਾਗਾਂ ਦੇ ਵਿੱਚ ਵੰਡ ਕੇ ਖਿਲਵਾੜ ਕਰ ਸਕੇ, ਆਪਣੇ ਹੱਕਾਂ ਦੇ ਪ੍ਰਤੀ ਦੂਜੇ ਦੇਸ਼ਾਂ ਦਾ ਨੁਕਸਾਨ ਕਰ ਸਕੇ। ਉਹਦੇ ਕੋਲੇ ਹਿੰਮਤ ਹੈ, ਅੱਜ ਉਹ ਕਰ ਸਕਦਾ ਹੈ। ਜਿਹੜੇ ਅਮਰੀਕੀ ਸੈਨਾ ਦੇ ਵਿੱਚ ਕਾਲੇ ਲੋਕ ਹੈ, ਅਫਰੀਕਾ ਤੋਂ ਲੋਕ ਹੈ, ਉਹ ਇੱਕ ਖਾਸ ਕਿਸਮ ਦੀ ਬਿਮਾਰੀ ਤੋਂ ਪੀੜਤ ਹੁੰਦੇ ਆ। ਜੋ ਸ਼ੇਵ ਕਰਦੇ ਆ, ਇੱਕ ਖਾਸ ਕਿਸਮ ਦੀ ਬਿਮਾਰੀ ਉਹਨਾਂ ਦੀ ਚਮੜੀ ਨੂੰ ਲੱਗ ਜਾਂਦੀ ਹੈ।
ਤੇ ਉਹ ਲੋਕਾਂ ਨੂੰ ਵੀ ਛੂਟ ਦਿੱਤੀ ਗਈ ਸੀ ਵੀ ਬਿਮਾਰੀ ਕਰਕੇ ਵੀ ਤੁਸੀਂ ਸ਼ੇਵ ਨਾ ਕਰਿਓ ਜੇ। ਹੁਣ ਉਹ ਲੋਕ ਵੀ ਕਹਿੰਦੇ ਆ ਕਿ ਸਾਡੀ ਆਜ਼ਾਦੀ ਤੇ ਵੀ ਸਿੱਧਾ ਹਮਲਾ ਕਰ ਦਿੱਤਾ। ਉਹ ਕਾਲੇ ਲੋਕ ਜਿਨ੍ਹਾਂ ਨੇ ਅਮਰੀਕਾ ਦੇ ਲਈ ਕੰਮ ਕੀਤਾ, ਅਮਰੀਕਾ ਦੇ ਖੇਤਾਂ ਦੇ ਵਿੱਚ ਉਪਜ ਪੈਦਾ ਕੀਤੀ, 200 ਸਾਲ ਤੋਂ, 300 ਸਾਲ ਤੋਂ ਅਮਰੀਕਾ ਦੇ ਖੇਤਾਂ ਵਿੱਚ ਗੁਲਾਮ ਬਣ ਕੇ ਉਹਨਾਂ ਸੇਵਾ ਕਰ ਰਹੇ, ਬਾਅਦ 'ਚ ਕਿਤੇ ਉਹਨਾਂ ਨੂੰ ਅਧਿਕਾਰ ਮਿਲੇ ਤੇ ਅੱਜ ਉਹ ਅਮਰੀਕਾ ਦਾ ਹਰੇਕ ਅਧਿਕਾਰ ਮਾਣ ਰਹੇ ਆ, ਪਰ ਟਰੰਪ ਉਹਨਾਂ ਨੂੰ ਫਿਰ ਵਾਪਸ ਲਿਆਉਣਾ ਚਾਹੁੰਦਾ ਹੈ। ਟਰੰਪ ਦੀ ਪਾਲਿਸੀ ਇਹ ਹੈ ਕਿ ਗੋਰੇ ਅੰਗਰੇਜ਼ਾਂ ਲਈ ਕੰਮ ਕਰੋ, ਬਾਕੀ ਸਾਰੇ ਭਾੜ 'ਚ ਜਾਣ, ਕਿਸੇ ਦੇ ਲਈ ਕੁਝ ਨਹੀਂ ਸੋਚਣਾ, ਬੇਸ਼ੱਕ ਉਹ ਕਾਲੇ ਹੋਣ, ਯਹੂਦੀ ਹੋਣ, ਸਿੱਖ ਹੋਣ, ਮੁਸਲਮਾਨ ਹੋਣ ਜਾਂ ਓਰੀਜਨਲ ਅਮਰੀਕਨਸ ਹੋਣ। ਇੱਕੋ ਹੀ ਉਮੀਦ ਹੈ ਕਿ ਜਿੰਨੀ ਜਲਦੀ ਇਹ ਆਪਣੀ ਕੁਰਸੀ ਤੋਂ ਲਹਿ ਜੇ, ਓਨਾ ਹੀ ਵਿਸ਼ਵ ਦੇ ਲਈ ਚੰਗਾ। ਧੰਨਵਾਦ।